ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਬਟਾਲਾ ਤੋਂ ਫਤਿਹਗੜ੍ਹ ਚੂੜੀਆਂ ਰੋਡ ਨਜ਼ਦੀਕ ਅਲੀਵਾਲ Pind nanak chak ਵਿਖੇ ਧੰਨ ਧੰਨ baba shri chand ਜੀ ਮਹਾਰਾਜ ਜੀ ਦਾ ਤਪ ਸਥਾਨ ਮੰਦਰ ਸਥਿਤ ਹੈ। ਇਸ ਜਗ੍ਹਾ ਤੇ ਧੰਨ ਧੰਨ baba shri chand ਜੀ ਮਹਾਰਾਜ ਜੀ ਨੇ 12 ਸਾਲ ਘੋਰ ਤਪੱਸਿਆ ਕੀਤੀ। ਧੰਨ ਧੰਨ baba shri chand ਜੀ ਮਹਾਰਾਜ ਜੀ ਦੇ ਹੱਥ ਦਾ ਲਗਾਇਆ ਹੋਇਆ ਬੋਰਡ ਇੱਥੇ ਮੌਜੂਦ ਹੈ। ਇੱਥੇ ਕਈ ਕਰਾਮਾਤਾਂ ਵੀ ਧੰਨ ਧੰਨ baba shri chand ਜੀ ਮਹਾਰਾਜ ਜੀ ਨੇ ਵਿਖਾਈਆਂ। ਇੱਥੇ ਨਾਲ ਲੱਗਦੇ ਪਿੰਡ ਕਾਦਰਾਬਾਦ baba shri chand ਜੀ ਮਹਾਰਾਜ ਜੀ ਦੇ ਸੇਵਕ ਕਮਲੀਆ ਜੀ ਦੇ ਸ਼ਰਾਪ ਨਾਲ ਥੇਹ ਹੋ ਗਿਆ ਸੀ, ਜੋ baba shri chand ਜੀ ਮਹਾਰਾਜ ਜੀ ਦੇ ਵਰ ਨਾਲ ਦੁਬਾਰਾ ਵਸਿਆ ਹੈ। ਇਸ ਜਗ੍ਹਾ ਤੇ ਰਾਜਾ ਜਹਾਂਗੀਰ ਵੀ ਪਹੁੰਚਿਆ ਸੀ, ਜਿਸ ਨੇ ਕੁਝ ਜ਼ਮੀਨ ਦਾਨ ਵਜੋਂ ਭੇਟ ਕੀਤੀ ਸੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ baba shri chand ਜੀ ਮਹਾਰਾਜ ਜੀ ਦਾ 531ਵਾਂ ਜਨਮ ਦਿਹਾੜਾ ਮੰਦਰ ਦੇ ਮਹੰਤ ਅਤੇ ਗੱਦੀ ਨਸ਼ੀਨ ਹਰੀ ਕੁੰਭ ਦਾਸ ਜੀ ਦੀ ਅਗਵਾਈ ਹੇਠ ਬੜੀ ਹੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਗਿਆ। ਇਸ ਮੰਦਰ ਵਿੱਚ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚਦੀਆਂ ਹਨ ਅਤੇ ਮਨ ਮੰਗੀਆਂ ਮੁਰਾਦਾਂ ਪੂਰੀਆਂ ਕਰਦੀਆਂ ਹਨ।
ਵਾਹਿਗੁਰੂ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਪ ਸਥਾਨ ਭਗਵਾਨ baba shri chand ਜੀ nanak chak ਵਿੱਚ ਅੱਜ ਭਗਵਾਨ baba shri chand ਜੀ ਦਾ 531ਵਾਂ ਪ੍ਰਕਾਸ਼ ਦਿਹਾੜਾ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਇਸ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਇਹ ਪ੍ਰਕਾਸ਼ ਦਿਹਾੜਾ ਭਗਵਾਨ baba shri chand ਜੀ ਤਪ ਸਥਾਨ nanak chak ਵਿੱਚ ਮਹੰਤ ਹਰੀ ਕੁੰਭ ਦਾਸ ਜੀ ਦੀ ਰਹਿਨੁਮਾਈ ਹੇਠ ਬਹੁਤ ਹੀ ਸ਼ਰਧਾ ਪੂਰਵਕ ਅਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬਹੁਤ ਸਾਰੀਆਂ ਸੰਗਤਾਂ ਤਪ ਸਥਾਨ ਭਗਵਾਨ baba shri chand ਜੀ nanak chak ਵਿੱਚ ਨਤਮਸਤਕ ਹੁੰਦੀਆਂ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਇਹ ਤਪ ਸਥਾਨ ਭਗਵਾਨ baba shri chand ਜੀ nanak chak, ਜਿਸ ਜਗ੍ਹਾ ਉੱਪਰ ਭਗਵਾਨ baba shri chand ਜੀ ਨੇ ਲਗਭਗ 12 ਸਾਲ ਤਪੱਸਿਆ ਕੀਤੀ ਹੈ। ਇਸ ਸਥਾਨ ਤੇ ਬਹੁਤ ਸਾਰੀਆਂ ਘਟਨਾਵਾਂ ਮਸ਼ਹੂਰ ਹੋਈਆਂ ਹਨ, ਜਿੱਥੇ ਬਾਦਸ਼ਾਹ ਜਹਾਂਗੀਰ ਵੀ ਇਸ ਜਗ੍ਹਾ ਤੇ ਭਗਵਾਨ baba shri chand ਜੀ ਦੇ ਦਰਸ਼ਨ ਕਰਨ ਵਾਸਤੇ ਆਏ ਸਨ ਤੇ ਉਹਨਾਂ 700 ਵਿਗੇ ਜ਼ਮੀਨ ਜਿਹੜੀ ਭਗਵਾਨ baba shri chand ਜੀ ਨੂੰ ਦਾਨ ਕੀਤੀ ਸੀ। ਭਗਵਾਨ baba shri chand ਜੀ ਦੇ ਆਪਣੇ ਹੱਥਾਂ ਦਾ ਲੱਗਾ ਹੋਇਆ ਬੋਹੜ ਇਸ ਜਗ੍ਹਾ ਦੇ ਉੱਪਰ ਸ਼ੋਭਾਇਮਾਨ ਹੈ। ਇਹ ਬੋਹੜ ਭਗਵਾਨ baba shri chand ਜੀ ਨੇ ਬਲਦੀ ਹੋਈ ਲੱਕੜ ਦਾ ਗੱਡ ਕੇ ਲਗਾਇਆ ਸੀਗਾ, ਜਿਸ ਦੀਆਂ ਜੜ੍ਹਾਂ ਬਹੁਤ ਹੀ ਵਿਸ਼ਾਲ ਦੂਰ ਦੂਰ ਤੱਕ ਫੈਲੀਆਂ ਹੋਈਆਂ ਹਨ। ਇੱਥੇ ਇੱਕ ਨਾਲ ਹੀ ਪਿੰਡ ਸੀ ਕਾਦਰਾਬਾਦ, ਜਿਸ ਨੂੰ ਸ਼ਰਾਪ ਦੇ ਕੇ ਥੇਹ ਕਰ ਦਿੱਤਾ ਸੀਗਾ। ਉਹ ਵੀ ਇਸ ਬੋਹੜ ਦੇ ਸਦਕਾ ਹੀ ਇਸ ਦੀ ਜੜ੍ਹ ਉਸ ਜਗ੍ਹਾ ਉੱਪਰ ਪਹੁੰਚਣ ਅਤੇ ਭਗਵਾਨ baba shri chand ਜੀ ਦੇ ਵਰ ਸਦਕਾ ਫੇਰ ਤੋਂ ਉਹ ਜਗ੍ਹਾ ਜਿਹੜੀ ਆਬਾਦ ਹੋਈ ਹੈ। ਸੋ ਭਗਵਾਨ baba shri chand ਜੀ ਦੀਆਂ ਅਪਾਰ ਮਿਹਰ ਤੇ ਕਿਰਪਾ ਇਸ ਜਗ੍ਹਾ ਦੇ ਵਿੱਚ ਹਮੇਸ਼ਾ ਬਣੀ ਰਹਿੰਦੀ ਹੈ। ਅੱਜ ਦਾ ਇਹ ਦਿਹਾੜਾ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਸਵੇਰ ਤੋਂ ਹੀ ਸਾਡੇ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਇਸ ਜਗ੍ਹਾ ਦੇ ਉੱਪਰ ਚੱਲ ਰਹੇ ਹਨ। ਸਵੇਰੇ 8 ਵਜੇ ਦੇ ਕਰੀਬ ਸਭ ਤੋਂ ਪਹਿਲਾਂ ਹਵਨ ਜੱਗ ਹੁੰਦਾ ਹੈ, ਜਿਸ ਵਿੱਚ ਭਗਵਾਨ baba shri chand ਜੀ ਦੀ ਮਾਤਰਾ ਬਾਣੀ ਦੇ ਪਾਠ ਕੀਤੇ ਜਾਂਦੇ ਹਨ। ਉਸ ਦੇ ਉਪਰੰਤ ਧਵਜਾ ਰੋਹਣ ਕੀਤਾ ਜਾਂਦਾ ਹੈ। ਨਿਸ਼ਾਨ ਸਾਹਿਬ ਦੀ ਜਿਹੜੀ ਰਸਮ ਹੈ ਉਹ ਕੀਤੀ ਜਾਂਦੀ ਹੈ। ਇੱਕ ਨਵਾਂ ਨਿਸ਼ਾਨ ਸਾਹਿਬ ਜਿਹੜਾ ਭਗਵਾਨ baba shri chand ਜੀ ਦੇ ਤਪ ਸਥਾਨ ਤੇ ਚੜ੍ਹਾਇਆ ਜਾਂਦਾ ਹੈ ਤੇ ਨਾਲ ਹੀ ਫੁੱਲਾਂ ਦੀ ਵਰਖਾ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਇਸ ਦੇ ਬਾਅਦ ਵੱਡੀ ਆਰਤੀ ਹੁੰਦੀ ਹੈ ਤੇ ਪਾਠਾਂ ਦੇ ਜਿਹੜੇ ਭੋਗ ਪੈਂਦੇ ਹਨ, ਕਿਉਂਕਿ ਪਾਠਾਂ ਦੀ ਲੜੀ ਲਗਾਤਾਰ ਚੱਲਦੀ ਹੈ। ਅੱਜ ਦੇ ਦਿਨ ਇੱਕ ਲੜੀ ਦੇ ਜਿਹੜੇ ਭੋਗ ਆ ਉਹ ਪੈਂਦੇ ਹਨ ਤੇ ਨਾਲ ਵੱਡੀ ਆਰਤੀ ਮਹੰਤ ਹਰੀ ਕੁੰਭ ਦਾਸ ਜੀ ਦੁਆਰਾ ਆਪ ਕੀਤੀ ਜਾਂਦੀ ਹੈ। ਇਸ ਦੇ ਉਪਰੰਤ ਫਿਰ ਸ਼ਾਮ ਨੂੰ ਫਿਰ ਵੱਡੀ ਆਰਤੀ ਹੁੰਦੀ ਹੈ, ਜਿਸ ਦੇ ਉਪਰੰਤ ਰੋੜ ਪ੍ਰਸ਼ਾਦ ਦੀ ਜਿਹੜੀ ਹੈ ਸੇਵਾ ਕੀਤੀ ਜਾਂਦੀ ਹੈ। ਸੰਗਤਾਂ ਨੂੰ ਰੋੜ ਪ੍ਰਸ਼ਾਦ ਵਰਤਾਇਆ ਜਾਂਦਾ ਹੈ ਤੇ ਨਾਲ ਹੀ ਸ਼ਾਮ ਨੂੰ ਭਗਵਾਨ baba shri chand ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆ ਇੱਕ ਬਹੁਤ ਹੀ ਵਿਸ਼ਾਲ ਕੇਕ ਤਿਆਰ ਕੀਤਾ ਜਾਂਦਾ ਹੈ। ਇਹ ਕੇਕ ਸਮੂਹ ਸੰਗਤ ਨੂੰ ਵਰਤਾਇਆ ਜਾਂਦਾ ਹੈ। ਲੰਗਰ ਦੇ ਵਿੱਚ ਇਹਦੀ ਸੇਵਾ ਕੀਤੀ ਜਾਂਦੀ ਹੈ। ਸ਼ਾਮ ਨੂੰ ਇੱਕ ਵੱਡੀ ਆਤਿਸ਼ਬਾਜ਼ੀ ਜਿਹੜੀ ਹੈ ਭਗਵਾਨ baba shri chand ਜੀ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਕੀਤੀ ਜਾਂਦੀ ਹੈ। ਮੈਂ ਇੱਥੋਂ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ, ਪ੍ਰੋਫੈਸ਼ਨ ਵਜੋਂ ਮੈਂ ਮਾਸਟਰ ਹਾਂ, ਨਾਲ ਹੀ ਨਿਸ਼ਕਾਮ ਸੇਵਾ ਭਗਵਾਨ baba shri chand ਜੀ ਦੇ ਅਸੀਂ ਤਪ ਸਥਾਨ ਦੇ ਉੱਪਰ ਕਰਦੇ ਹਾਂ। ਸੋ ਭਗਵਾਨ baba shri chand ਜੀ ਦੇ 531 ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਮਹੰਤ ਹਰੀ ਕੁੰਭ ਦਾਸ ਜੀ ਵੱਲੋਂ, ਸਮੂਹ ਸੇਵਾਦਾਰਾਂ ਵੱਲੋਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਠੀਕ ਆ।
ਓਮ ਵਾਸਤੁਸਪਤये, ਓਮ ਇੰਦਰਾय, ਓਮ ਅਗਨये, ਓਮ ਯਮਾय, ਓਮ ਨੈਰਤये।
Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਵਾਹਿਗੁਰੂ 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 ਵਾਹਿਗੁਰੂ।